ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਆ। ਵੀਰ ਜੀ, ਅੱਜ ਇੱਕ ਆਪਣੇ ਕੋਲ ਇੱਕ ਮੈਂਹ ਵਾ ਪਿਓਰ ਮੋੜਾ ਨਸਲ ਦੀ, ਵੱਡੀ ਪੰਦਰਾਂ ਕਿਲੋ ਵਾਲੀ, ਗਰੰਟਡ ਪੰਦਰਾਂ ਕਿਲੋ ਹੋਏਗਾ। ਦਸਾਂ ਕੁ ਦਿਨਾਂ ਦੀ ਸੂਈ ਵੀਰ ਜੀ, ਪੂਰਾ ਪੰਦਰਾਂ ਕਿਲੋ ਦੁੱਧ ਹੋਏਗਾ ਵੀਰ ਜੀ। ਵੱਡੀ ਮੱਝ ਬਿਲਕੁਲ। ਵੇਖੋ ਮੱਝ। ਵੀਰ ਜੀ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਿਓ। ਖੋਲ ਕੇ ਦਿਖਾਉਂਦੇ ਵੀਰ ਜੀ ਤੁਹਾਨੂੰ ਮੱਝ, ਬਹੁਤ ਜ਼ਿਆਦਾ ਵੱਡੀ ਹੈ ਮਹੀਂ। ਆਹ ਬੱਚਾ ਜੇ, ਦਸ ਕੁ ਦਿਨ ਦੀ ਸੂਈ ਜੇ। ਵੇਖੋ ਕੱਟਾ। ਆਹ ਮੱਝ ਹੈ ਵੀਰ ਜੀ, ਖੋਲ ਕੇ ਦਿਖਾਉਂਦੇ ਹਾਂ ਤੁਹਾਨੂੰ, ਕਰਾਉਂਦੇ ਹਾਂ ਤੁਹਾਨੂੰ ਤੋਰੇ ਤਾਰੇ ਦੇ ਦਰਸ਼ਨ। ਵੇਖੋ ਵੀਰ ਜੀ, ਮਹੀਂ ਖੋਲ ਕੇ ਦਿਖਾਉਣ ਲੱਗੇ ਤੁਹਾਨੂੰ। ਬਹੁਤ ਜ਼ਿਆਦਾ ਵੱਡੀ ਮਹੀਂ ਹੈ ਵੀਰ ਜੀ। ਚਾਰ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਚੱਲ ਵੇਖੋ ਵੀਰ ਜੀ, ਥਣ ਥੁਣ ਬੜਾ ਚੰਗਾ ਲੱਗਾ ਮੈਂ ਨੂੰ, ਬੜੀ ਵੱਡੀ ਮੈਂ। ਧੁੱਪ ਧੱਪ ਪੈਣ ਡਈ ਥੋੜੀ, ਉਧਰੋਂ ਐ ਨੂੰ ਆਉਂਦੀ ਫਿਰ ਮੈਂ ਵੇਖਿਆ। ਚੱਲ ਮੋੜ ਲਾ। ਵੇਖੋ ਵੀਰ ਜੀ, ਮਹੀਂ ਬੜੀ ਵੱਡੀ ਮਹੀਂ ਹੈ, ਪੰਦਰਾਂ ਕਿਲੋ ਦੁੱਧ ਪੱਕਾ ਗਰੰਟਡ। ਵੇਖੋ ਮੈਂ, ਵੇਖੋ ਮੈਂ, ਉਧਰ ਹੀ ਬੰਨ, ਉਧਰ ਹੀ ਨਾਲ ਦੇ ਕੁੰਡੇ ਤੇ ਉਧਰ ਹੋ ਜਾ। ਬੜੀ ਵੱਡੀ ਮਹੀਂ ਆ, ਥਣ ਥੁਣ ਵੇਖੋ ਬੜਾ ਚੰਗਾ ਲੱਗਾ ਏ, ਕਿਸੇ ਗੱਲੋਂ ਨਹੀਂ ਖੁੰਝੀ, ਵੱਡਾ ਕੱਦ। ਚਾਰ ਚੁਫੇਰਾ ਵੀਰ ਜੀ ਮਹੀਂ ਵੇਖੋ ਬਹੁਤ ਜ਼ਿਆਦਾ ਚੰਗੀ ਹੈ। ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰੀਏ, ਹਾਂ ਨਾ ਡੇਢ ਦੀ ਮਹੀਂ ਦੇਣੀ ਜੇ, ਪੰਦਰਾਂ ਕਿਲੋ ਦੁੱਧ, ਭਾਵੇਂ ਕੋਈ ਕੰਡਾ ਲਾਏ ਤੇ ਭਾਵੇਂ ਕੋਈ ਮਿਣ ਕੇ ਲੈ ਜੇ, ਜਿੱਦਾਂ ਮਰਜ਼ੀ ਕਰ ਲੇ। ਵੀਡੀਓ ਵੀਰ ਜੀ ਗਾਂਹ ਤੋਂ ਗਾਂਹ ਸ਼ੇਅਰ ਕਰਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਮੈਂ।